ਵੀਡੀਓ ਬਣਾ ਦੋ। ਨਹੀਂ ਧਮਕੀ ਦਿੰਦਾ ਲਿਆ, ਨਹੀਂ ਲਿਆ ਤੂੰ ਰਾਜ ਰਾਜ ਬਾਹਰ ਲਿਆ, ਮੈਂ ਤੇਰੇ ਕੋਲ ਉਹ ਚੱਲ ਚੱਲ ਚੱਲ, ਬਾਹਰ ਆ ਜਾਓ, ਬਾਹਰ ਸਰ, ਆ ਬਾਹਰ ਆ ਜਾਓ, ਬਾਹਰ ਆ ਜਾਓ। ਲੱਖ ਨੇ ਚੈੱਕ ਦਿੰਦਾ ਪਿਆ ਤੁਹਾਨੂੰ ਤੁਸੀਂ। ਅਰੇ ਨਹੀਂ ਚਾਹੀਏ ਤੇਰਾ ਲੱਖ ਲੁੱਕ ਕੋ ਚੈੱਕ ਮਾਰ, ਨਹੀਂ ਚਾਹੀਏ ਕਾਕਾ, ਬਸ। ਲੈ ਕੇ ਈਓ ਸਾਹਿਬ, ਤੁਸੀਂ ਵਿੱਚ ਬੋਲੀ ਜਾਂਦੇ ਹੋ। ਉਹ ਤੂੰ ਸਰ ਬਾਹਰ ਆ ਜਾਓ, ਉਹ ਬਾਹਰ ਆਓ, ਬਾਹਰ ਆ ਜਾਓ।
ਨਗਰ ਕੌਂਸਲ ਫਾਜ਼ਿਲਕਾ ਵੱਲੋਂ ਈਓ ਰੋਹਿਤ ਕੁਮਾਰ ਦੀ ਅਗਵਾਈ ਹੇਠ ਬੀਕਾਨੇਰੀ ਰੋਡ ਤੇ ਬਣੀ ਸੀਮਟ ਬਜਰੀ ਦੀ ਦੁਕਾਨ ਨੂੰ ਸੀਲ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਵੱਲੋਂ ਨਗਰ ਕੌਂਸਲ ਦਾ ਬਕਾਇਆ ਪ੍ਰਾਪਰਟੀ ਟੈਕਸ ਨਹੀਂ ਭਰਿਆ ਗਿਆ। ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸ਼ਹਿਰ ਵਿੱਚ ਜਿਨ੍ਹਾਂ ਵੱਲੋਂ ਨਗਰ ਕੌਂਸਲ ਦਾ ਬਕਾਇਆ ਪ੍ਰਾਪਰਟੀ ਟੈਕਸ ਨਹੀਂ ਭਰਿਆ ਜਾ ਰਿਹਾ, ਉਹਨਾਂ ਖਿਲਾਫ ਸੀਲਿੰਗ ਦੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਤੁਸੀਂ ਵੇਖ ਰਹੇ ਹੋ, ਇਹ ਦੁਕਾਨ ਬੀਕਾਨੇਰ ਰੋਡ ਤੇ ਸੀਲ ਕੀਤੀ ਜਾ ਰਹੀ ਹੈ ਤੇ ਦੁਕਾਨਦਾਰ ਵੱਲੋਂ ਕੀ ਰੋਲਾ ਪਾਇਆ ਗਿਆ ਤੇ ਮੌਕੇ ਤੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਉਹ ਘਰੇ ਹੀ ਪਿਆ।
ਪ੍ਰਧਾਨ ਜੀ, ਤੁਹਾਡਾ ਤਾਰੋ ਐਕਟਿਵ ਥੋੜੇ ਪਿੱਛੇ ਕਰ ਲਓ ਥੋੜਾ।
ਹੈਂ, ਉੱਪਰ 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 ਪਿਆ, ਉੱਪਰ।
ਚਾਬੀ ਆਏ ਵਾਖਰੀ ਰੱਖੀ ਯਾਰ।
ਦੇ ਦੇ ਪੇਮੈਂਟ ਤੁਹਾਨੂੰ ਕਹੀ ਜਾਂਦੇ, ਫਿਰ ਹੋਰ ਕੀ ਦੱਸ, ਰੁਕ ਜਾਓ ਯਾਰ, ਦੇ ਦੇ ਤੁਹਾਨੂੰ ਲਿਆ ਫਿਰ। ਕੀ ਹੋ ਗਿਆ? ਹੁਣ ਕਹੀ ਦਿੰਦੇ ਆ ਤੁਹਾਨੂੰ ਵੀ ਕਰਕੇ ਲਿਆ ਯਾਰ, ਕਮਾਲ ਹੋ ਗਈ ਯਾਰ, ਸ਼ਹਿਰ ਵਿੱਚ ਸਾਹਮਣੇ ਕਰ ਲਾ ਰਹੇ ਹੋ। ਦੇ ਦੇ ਤੁਹਾਨੂੰ ਕਹੀ ਦੇ ਆਂਡੇ ਬਣਾਓ ਫਿਰ ਕਿਵੇਂ ਬੰਦੇ ਦੇ ਲਓ, ਮੇਰੇ ਤੋਂ ਕਹੀ ਜਾਂ ਤੁਹਾਨੂੰ। ਹਾਂ ਫੇਰ ਹੋਰ ਕੀ ਕਹਿ ਲਾ ਜੋੜਨਾ ਸਰ ਦੇ ਦੇ ਸਾਨੂੰ ਫਿਰ ਕਹਿ ਦੇ ਦੇ ਭਾਈ ਤੂੰ।
ਤੂੰ ਚੱਕ ਲਿਆ
ਲੈ ਦੇ ਉਠਾ ਚੱਕ ਦਫ਼ਤਰ ਰੁਕ ਜਾਓ ਯਾਰ।
ਨਾ ਕਰੇ ਯਾਰ।
ਹਾਂ, ਐ ਤੁਸੀਂ ਕਰੀ ਜਾਂਦੇ ਯਾਰ ਫਿਰ।
ਚੱਲ ਦੇ ਦੋ ਦਸ ਮਿੰਟ, ਕੋਈ ਨਹੀਂ
ਕਿਸ ਤਰ੍ਹਾਂ ਦਾ ਕਾਰਵਾਈ ਕੀਤੀ ਜਾ ਰਹੀ ਹੈ ਬਾਜ਼ਾਰ ਵਿੱਚ?
ਇਹ ਸਰ ਪ੍ਰਾਪਰਟੀ ਟੈਕਸ ਦੀ ਰਿਕਵਰੀ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਟੈਕਸ ਭਰਿਆ ਨਹੀਂ ਸੀ। ਇਹਨੂੰ ਇਕੱਤੀ ਮਾਰਚ ਤੋਂ ਪਹਿਲੇ ਕਈ ਮੌਕੇ ਦਿੱਤੇ ਗਏ। ਪਹਿਲੇ ਉਦੋਂ ਵੀ ਸੀਲ ਕਰਨ ਆਏ ਸੀ, ਪਰ ਇਹਨੇ ਕਿਹਾ ਵੀ ਮੈਂ ਪੇਮੈਂਟ ਕਰ ਦਿਆਂਗਾ। ਪੇਮੈਂਟ ਦਾ ਅਸੀਂ ਇਹਨੂੰ ਕਿਹਾ ਵੀ ਚਲੋ ਤੂੰ ਜ਼ਿਆਦਾ ਨਹੀਂ ਕਰ ਸਕਦਾ, ਮੌਕੇ ਤੇ ਆਪ ਪੇਮੈਂਟ ਕਰ, ਪਰ ਇਹਨੇ ਸਿਰਫ ਗੱਲਾਂ ਸਾਰਿਆ, ਅੱਜ ਨਹੀਂ ਮੈਂ ਹੋਰ ਘੰਟੇ ਤੱਕ ਆ ਰਿਹਾ, ਮੈਂ ਚੈੱਕ ਦੇ ਆ ਰਿਹਾ, ਮੈਂ ਚੈੱਕ ਦੇ ਦੇ ਕੇ, ਪਰ ਇਹਨੇ ਪਿਛਲੇ ਦਸ ਪੰਦਰਾਂ ਦਿਨਾਂ 'ਚ ਕੋਈ ਇਹਦਾ ਸਟੈਪ ਨਹੀਂ ਚੱਕਿਆ ਵੀ ਜਿਹਦੇ ਨਾਲ ਸਾਨੂੰ ਸਾਡੀ ਰਿਕਵਰੀ। ਇਹ ਬਿਲਕੁਲ ਅ, ਸੀ ਵੀ ਸ਼ਾਇਦ ਇਕੱਤੀ ਮਾਰਚ ਟੱਪ ਗਈ, ਸਾਡਾ ਹੁਣ ਕੋਈ ਕਾਰਵਾਈ ਨਹੀਂ ਕਰਨੀ। ਹੁਣ ਅਸੀਂ ਦੁਬਾਰਾ ਕਾਰਵਾਈ ਕਰਨ ਆਏ ਹਾਂ।
ਕਿੰਨੀ ਅਮਾਉਂਟ ਹੈਗੀ ਸਰ ਇਹਦੀ?
ਲਗਭਗ ਚਾਰ ਲੱਖ ਦੇ ਕਰੀਬ ਹੈ। ਉਹ ਅਮਾਉਂਟ ਉਹ ਤਾਂ ਵਿਆਜ ਕੈਲਕੂਲੇਟ ਹੁੰਦੇ ਨਾ ਜੋ ਉਹ ਕੈਲਕੂਲੇਟ ਚੁਰਾਨਵੇਂ ਹਜ਼ਾਰ ਸਮਥਿੰਗ ਹੈ, ਪਰ ਉਹ ਮੀਟਰ ਚੱਲਦਾ ਰਹਿੰਦਾ ਵੀ ਡੇ ਡੇ ਬਾਈ ਡੇ।
ਤੇ ਕਈ ਇਹਨਾਂ ਵੱਲੋਂ ਇਹਨਾਂ ਵੱਲੋਂ ਅੱਗੇ ਦੋਸ਼ ਇਹਨਾਂ ਵੱਲੋਂ ਅੱਗੇ ਦੋਸ਼ ਲਾਇਆ ਗਿਆ ਵੀ ਕਮੇਟੀ ਨੇ ਸਾਨੂੰ ਸਮੇਂ ਸਮੇਂ ਤੇ ਇੰਟੀਮੇਟ ਨਹੀਂ ਕੀਤਾ ਤੇ ਇਕੱਠੀ ਪੇਮੈਂਟ।
ਸਰ ਜੀ, ਮੇਰੀ ਗੱਲ ਸੁਣੋ ਸਰ, ਇਹਦਾ ਸਰ ਚਾਰ ਮੰਜ਼ਿਲਾ ਬਿਲਡਿੰਗ ਬਣਾ ਲਈ, ਇਹਨੂੰ ਇਹ ਨਹੀਂ ਪਤਾ ਮੈਂ ਨਕਸ਼ਾ ਪਾਸ ਕਰਵਾਇਆ, ਨਕਸ਼ੇ ਦਾ ਵੀ ਕੇਸ ਲੱਗਿਆ, ਇਹਨੇ ਨਕਸ਼ਾ ਵੀ ਨਹੀਂ ਪਾਸ ਕਰਵਾਇਆ। ਪ੍ਰਾਪਰਟੀ ਟੈਕਸ ਦੇਣਾ ਹੁੰਦਾ, ਪ੍ਰਾਪਰਟੀ ਸੈਲਫ ਅਸੈਸਮੈਂਟ ਫਾਰਮ ਹੈ, ਨਾ ਕਿ ਇੰਟੀਮੇਸ਼ਨ ਦੇਣੀ ਹੁੰਦੀ।
ਸਰ, ਜਿਹੜਾ ਨਕਸ਼ਾ ਪਾਸ ਨਹੀਂ ਹੁੰਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੇ?
ਇੰਟੀਮੇਸ਼ਨ ਦੇ ਦੇ। ਕਾਰਵਾਈ ਹੁੰਦੀ, ਬਿਲਕੁਲ ਕਾਰਵਾਈ।
ਇਹਦਾ ਇਹਨਾਂ ਖਿਲਾਫ ਵੀ ਕਰੋਗੇ ਸਰ?
ਹਾਂ, ਬਿਲਕੁਲ ਹੋਈ ਕਾਰਵਾਈ, ਅੱਗੇ ਵੀ ਕੇਸ ਦੇ ਨੇ, ਕੇਸ ਕੇਸ ਕ- ਕੀਤਾ ਸੀ, ਇਹਦੇ ਵੱਲੋਂ ਕਿਹਾ ਸੀ, ਕਿਹਾ ਗਿਆ ਸੀ ਮੈਂ ਭਰ ਦਿਆਂਗਾ, ਨਕਸ਼ਾ ਪਾਸ ਕਰਵਾ ਲਾਂਗਾ, ਪਰ ਇਹਦੇ ਉਹ ਨਕਸ਼ਾ ਨਹੀਂ ਪਾਸ ਕਰਵਾਇਆ।
ਜਿਹੜੇ ਕਈ ਹੋਰ ਦੁਕਾਨਦਾਰ ਵੀ ਸ਼ਹਿਰ 'ਚ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਸਾਰਿਆਂ ਦੀ ਕਾਰਵਾਈ ਕੀਤੀ ਵਾਰੀ ਸਰ, ਸਾਰਿਆਂ ਦੀ ਕਾਰਵਾਈ ਕੀਤੀ ਗਈ। ਇਹ ਮੁਹਿੰਮ ਲਗਾਤਾਰ ਪੰਦਰਾਂ ਵੀਹ ਦਿਨ ਬਾਅਦ ਇੱਕ ਵਾਰੀ ਮੁਹਿੰਮ ਵੱਧ ਤੋਂ ਵੱਧ, ਪਰ ਹੁਣ ਹੌਲੀ ਹੌਲੀ ਇਸ ਤਰ੍ਹਾਂ ਦੀ ਮੁਹਿੰਮ ਚੱਲਦੀ ਰਹੇਗੀ, ਲੋਕਾਂ ਰ- ਹਟਾਈ ਜਾਣਗੇ ਇਹ ਕਬਜ਼ੇ।
ਬਸ ਇਹ ਸਰ ਭਾਈ, ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਰਜੇਸ਼ ਕੁਮਾਰ, ਸੁਪਰਡੈਂਟ ਮਿਊਨਿਸਪਲ ਕੌਂਸਲ।
ਦੇਖੋ, ਜੇ ਐਡਵਾਂਸ ਭਰਦੇ ਹੋ, ਆਪਣੇ ਆਪ ਹੀ ਤੁਹਾਨੂੰ ਰਿਬੇਟ ਮਿਲਦਾ ਹੈ, ਤਾਂ ਅਗਲਾ ਸਾਲ ਤੁਸੀਂ ਐਡਵਾਂਸ ਭਰ ਲਿਓ, ਇਦਾਂ ਦੀ ਕੋਈ ਕਾਰਵਾਈ ਲੋੜ ਹੀ ਨਹੀਂ ਪੈਣੀ।
ਮਾਂ ਬਣਾਓ ਯਾਰ, ਵੀਡੀਓ ਕਿਉਂ ਬਣਾਈ ਜਾਂਦੇ ਸੀ?
ਚਲੋ, ਨਹੀਂ ਨਹੀਂ ਨਹੀਂ, ਜ਼ਿੰਮੇਦਾਰ ਬੰਦੇ ਹੈ, ਕਰਨਗੇ ਆਪਦਾ ਕੰਮ ਅੱਗੇ ਵੀ। ਠੀਕ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਅੱਜ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ ਜੀ?
ਇਹ ਪ੍ਰਾਪਰਟੀ ਟੈਕਸ ਦੀ ਜੋ ਪੈਂਡੈਂਸੀ ਸੀ, ਉਹਦੇ ਵਾਸਤੇ ਜੋ ਨੋਟਿਸ ਦਿੱਤੇ ਗਏ ਸੀਗੇ, ਉਹਨਾਂ ਵਾਸਤੇ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ। ਪ੍ਰਾਪਰਟੀ ਨੰਬਰ ਸੀਗਾ ਅੱਠ ਬਟਾ ਨੌ ਸੌ ਚੌਂਹਠ। ਤਾਂ ਇਹਦੇ ਲਾਸਟ ਨੋਟਿਸ ਦਿੱਤੇ ਜਾ ਚੁੱਕੇ ਸੀਗੇ ਕਿ ਅਸੀਂ ਸੀਲ ਕਰਨਾ। ਅਸੀਂ ਸੀਲਿੰਗ ਵਾਸਤੇ ਆਏ ਸੀ, ਤਾਂ ਇੱਥੇ ਓਨਰ ਹੈ ਤਾਂ ਉਹ ਜ਼ਿੰਮੇਦਾਰ ਪਰਸਨ ਹੈਗੇ ਹੈ, ਤਾਂ ਉਹਨਾਂ ਨੇ ਸਾਨੂੰ ਦੋ ਚੈੱਕਸ ਦੇ ਚੁੱਕੇ ਤੇ ਉਹਦੇ ਵਾਸਤੇ ਜੋ ਵੀ ਸੀਗਾ ਕਲੀਅਰ ਕਰਨ ਦਾ, ਤਾਂ ਉਹਨਾਂ ਨੇ ਸਾਨੂੰ ਚੈੱਕ ਵੀ ਬਾਈ ਡੇਟ ਵਗੈਰਾ ਪਕੜਾ।
ਕੀ ਕਿੰਨੀ ਰਕਮ ਸੀ ਸਰ, ਕਿੰਨੀ ਅਮਾਉਂਟ?
ਇਹਨਾਂ ਦਾ ਮੌਕੇ ਤੇ as per their self assessment ਸੀਗਾ ਅਰਾਊਂਡ ਚਾਰ ਲੱਖ ਸੀਗਾ ਸੈਲਫ ਅਸੈਸਮੈਂਟ। ਤਾਂ ਉਹ ਹੁਣ ਜਿਵੇਂ ਇਕੱਤੀ ਤੱਕ ਦਾ ਸੀਗਾ, ਹੁਣ ਨਵਾਂ ਸਾਲ ਚੜ੍ਹ ਗਿਆ, ਉਹਦੀ ਪੈਨਲਟੀ ਦੇ ਹੋ ਰਿਹਾ, ਉਹ ਉਹ ਵੇਰੀਏਬਲ ਹੈਗੀ, ਅੱਗੇ ਚੇਂਜ ਹੋ ਸਕਦੀ।
ਇਸ ਤੋਂ ਇਲਾਵਾ ਫਾਜ਼ਿਲਕਾ 'ਚ ਹੋਰ ਕਿੰਨਾ ਕਿੰਨਾ ਦਾ ਟੈਕਸ ਪੈਂਡਿੰਗ?
ਉਹਦੇ 'ਚ ਲਿਸਟਾਂ ਬਣੀਆਂ ਹੋਈਆਂ। ਤਾਂ ਇਹ ਇੱਕ ਮੈਸੇਜ ਹੀ ਹੈ ਸਾਰੇ ਜ਼ਿੰਮੇਦਾਰ ਨਾਗਰਿਕਾਂ ਨੂੰ ਫਾਜ਼ਿਲਕਾ ਦੇ, ਜਿਨ੍ਹਾਂ ਦਾ ਪ੍ਰਾਪਰਟੀ ਟੈਕਸ ਪੈਂਡਿੰਗ ਪਿਆ, ਤਾਂ ਉਹ ਆਪਣਾ ਆਪਣਾ ਉਹ ਕਲੀਅਰ ਕਰ ਦੇਣ ਤਾਂ ਕਿ ਇੱਦਾਂ ਦੀ ਕੋਈ ਕਾਰਵਾਈ ਸਾਨੂੰ ਕਰਨੀਆਂ ਨਾ ਪੈਣ ਸੀਲਿੰਗ ਵਾਸਤੇ।
ਅ, ਸਰ, ਹੁਣ ਦੁਕਾਨਾਂ ਸੀਲ ਕੀਤੀਆਂ ਗਈਆਂ ਸੀਗੀਆਂ ਜੀ?
ਇਹ ਸੀਲਿੰਗ ਵਾਸਤੇ ਹੀ ਆਏ ਸੀ, ਤਾਂ ਉਹਨਾਂ ਨੇ ਸਾਨੂੰ ਅਸੀਂ ਚੈੱਕ ਦੇ ਦਿੱਤੇ, ਨਹੀਂ ਤਾਂ ਹਾਂ, ਇਹ ਅੱਗੇ ਅਸੀਂ ਫਿਰ ਸੀਲ ਹੀ ਕਰਦੇ।
ਨਹੀਂ, ਸੀਲ ਕਰ ਦਿੱਤੀਆਂ ਗਈਆਂ, ਦੁਬਾਰਾ ਖੋਲੀਆਂ ਗਈਆਂ ਨੇ?
ਨਹੀਂ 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 ਨਹੀਂ, ਇਹ ਸੀਲ ਕਰਨ ਵਾਸਤੇ ਆਏ ਸੀ, ਤਾਂ ਮੌਕੇ ਤੇ ਸਾਨੂੰ ਚੈੱਕ ਦਿੱਤੇ।
ਕਿੰਨੇ ਕਿੰਨੇ ਲੱਖ ਦੇ ਚੈੱਕ ਮਿਲੇ ਨੇ ਜੀ?
ਇਹਨਾਂ ਨੇ ਸਾਨੂੰ ਹੁਣ ਦੋ ਲੱਖ ਦਾ ਚੈੱਕ ਪਕੜਾ ਦਿੱਤੇ ਜੀ।
ਕਿੰਨੇ ਟਾਈਮ ਦੀ ਮੋਹਲਤ ਦਿੱਤੀ ਗਈ ਹੈ ਜੀ ਉਹਨਾਂ ਨੂੰ?
ਇਹਨਾਂ ਨੂੰ ਹੁਣ ਟਾਈਮ ਇਹ ਅ, ਜੋ ਸੈਕੰਡ ਚੈੱਕ ਹੈਗਾ ਪੱਚੀ ਚਾਰ ਦਾ ਹੈਗਾ।
ਅੱਛਾ ਜੀ।
ਠੀਕ ਹੈ, ਤਾਂ ਉਸ ਤਰੀਕੇ ਨਾਲ ਹੈ।
ਹੂੰ। ਟੋਟਲ ਬਕਾਇਆ ਕਿੰਨਾ ਸੀਗਾ ਇਹਨਾਂ ਦਾ?
ਬਕਾਇਆ ਇਹਨਾਂ ਸੈਲਫ ਅਰਾਊਂਡ ਚਾਰ ਲੱਖ ਸੀਗਾ, ਤਾਂ ਕਿ ਉਹਦੇ ਵਾਸਤੇ ਇਹਨਾਂ ਨੇ ਦੇ ਚੁੱਕੇ, ਤੇ ਬਾਕੀ ਪੈਂਡੈਂਸੀ ਇਹਨਾਂ ਨੇ ਅਪ੍ਰੈਲ ਦੇ ਵਿੱਚ ਖਤਮ ਕਰਨ ਵਾਸਤੇ ਸਾਨੂੰ ਕਿਹਾ। ਠੀਕ ਹੈ।
ਹਾਂਜੀ ਫਤਿਹ ਜੀ, ਕੀ ਮੈਸੇਜ ਦੇਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਵੀ ਪ੍ਰਾਪਰਟੀ ਟੈਕਸ ਭਰਨਾ ਹੈ, ਹਾਊਸ ਟੈਕਸ ਭਰਨਾ ਹੈ, ਸਮੇਂ ਦੇ ਅਨੁਸਾਰ ਭਰ ਦਿਓ, ਨਹੀਂ ਤਾਂ ਅੱਜ ਅਸੀਂ ਦੇਖੋ ਪਹਿਲੀ ਦੁਕਾਨ ਨੂੰ ਸੀਲ ਕਰ ਰਹੇ ਸੀ, ਸਾਰਾ ਸਟਾਫ ਸੀਲ ਕਰ ਰਿਹਾ ਸੀ ਆ ਕੇ ਇੱਥੇ, ਪਰੰਤੂ ਉਹਨਾਂ ਨੇ ਦੋ ਲੱਖ ਦਾ ਚੈੱਕ ਹੁਣ ਨਾਲ ਦੇ ਨਾਲ ਦੇਤਾ। ਬਾਕੀ ਹਿਸਾਬ ਕਰਕੇ ਉਹ ਕਹਿ ਰਹੇ ਹਫਤੇ ਦੇ ਅੰਦਰ ਅੰਦਰ ਅਸੀਂ ਸਾਰਾ ਚੁਕਾ ਦਿਆਂਗੇ। ਮੈਂ ਸਾਰੇ ਸ਼ਹਿਰ ਦੇ ਜਿੰਨੇ ਵੀ ਨਾਗਰਿਕ ਹੈਗੇ ਹਨ, ਦੁਕਾਨਦਾਰ ਵੀਰ ਹੈਗੇ ਹਨ, ਉਹਨਾਂ ਨੂੰ ਮੈਂ ਬੇਨਤੀ ਕਰ ਰਿਹਾ ਵੀ ਸ- ਆਪਣਾ ਆਪਣਾ ਜਿੰਨਾ ਜਿੰਨਾ ਵੀ ਟੈਕਸ ਬਣਦਾ ਹੈ, ਉਹ ਸਾ- ਕਮੇਟੀ ਜਮ੍ਹਾਂ ਕਰਾਓ।